ਜੰਮੂ ਜਾਣ ਵਾਲਾ ਪੁਲ, ਜਿੱਥੇ ਜੰਮੂ ਤੋਂ ਪੰਜਾਬ ਦੇ ਵਿੱਚ ਐਂਟਰ ਹੁੰਦੇ ਨੇ ਲੋਕ, ਉਹ ਜਿਹੜਾ ਪੁਲ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮੇਰੇ ਚਾਰੇ ਪਾਸੇ ਇਸ ਵੇਲੇ ਤਬਾਹੀ ਦੀਆਂ ਉਹ ਤਸਵੀਰਾਂ ਦਿਖਾ ਰਹੀਆਂ। ਪਾਣੀ ਦਾ ਲੈਵਲ ਇੰਨਾ ਜ਼ਿਆਦਾ ਸੀ ਕਿ ਉਸ ਪਾਣੀ ਦੀ ਰਫ਼ਤਾਰ ਨੇ ਸਾਰੀਆਂ ਇਮਾਰਤਾਂ, ਸਾਰੇ ਪੁਲ ਜਿਹੜੇ ਆਪਣੀ ਚਪੇਟ ਵਿੱਚ ਲੈ ਕੇ ਪਾਣੀ ਦੇ ਵਿੱਚ, ਤੁਸੀਂ ਦੇਖੋ ਕਿ ਮਲਬਾ, ਇਹ ਤਸਵੀਰਾਂ ਮਲਬੇ ਦੀਆਂ ਨੇ, ਕਿਸ ਤਰੀਕੇ ਦੇ ਨਾਲ ਸਾਰੀਆਂ ਇਮਾਰਤਾਂ ਇੱਥੇ ਢਹਿ ਢੇਰੀ ਹੋ ਜਾਂਦੀਆਂ ਨੇ। ਜੰਮੂ ਦੇ ਲਖਨਪੁਰ ਨੂੰ ਜਾਣ ਵਾਲਾ ਇਹ ਰਸਤਾ ਹੈ ਜੀ, ਜੋ ਇਸ ਵੇਲੇ ਥੱਲੇ ਮਲਬਾ ਬਣ ਚੁੱਕਾ ਹੈ। ਤੁਸੀਂ ਦੇਖੋ ਕਿ ਪੁਲ ਦੇ ਟੋਟੇ-ਟੋਟੇ ਹੋ ਚੁੱਕੇ ਨੇ, ਕੋਈ ਪਿੱਲਰ ਕਿਤੇ ਡਿੱਗਿਆ ਹੋਇਆ ਹੈ, ਕੋਈ ਪਿੱਲਰ ਕਿਤੇ। ਜਿਹੜੀਆਂ ਇਮਾਰਤਾਂ ਨੇ ਜਿੱਥੇ ਸੁਰੱਖਿਆ ਜਵਾਨ ਰਹਿੰਦੇ ਸੀ, ਉਹ ਇਮਾਰਤਾਂ ਤੁਸੀਂ ਦੇਖੋ ਕਿ ਕਿੰਨੀਆਂ ਜ਼ਿਆਦਾ ਢਹਿ ਢੇਰੀ ਹੋ ਗਈਆਂ ਨੇ। ਇੱਕ ਪਾਸੇ ਉਹ ਵੀ ਤਸਵੀਰਾਂ ਨੇ ਜਿੱਥੇ ਕਰੇਨਾਂ ਚੱਲ ਰਹੀਆਂ, ਇਸ ਮਲਬੇ ਨੂੰ ਚੁੱਕਿਆ ਜਾ ਰਿਹਾ, ਇਸ ਨੂੰ ਦੁਬਾਰਾ ਰਿਪੇਅਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Daily Post Punjabi ਦੇਖ ਰਹੇ ਹੋ ਤੇ ਮੈਂ ਗੁਰਦੀਪ ਕੌਰ। ਪੰਜਾਬ ਦੇ ਵਿੱਚ ਹੜ੍ਹਾਂ ਦੀ ਤਬਾਹੀ ਤਾਂ ਤੁਸੀਂ ਸਾਰਿਆਂ ਨੇ ਦੇਖ ਲਈ, ਪਰ ਉਸ ਤਬਾਹੀ ਤੋਂ ਬਾਅਦ ਪੰਜਾਬ ਦਾ ਕਿੰਨਾ ਕੁ ਨੁਕਸਾਨ ਹੋ ਗਿਆ, ਅਲੱਗ-ਅਲੱਗ ਜ਼ਿਲ੍ਹਿਆਂ ਦਾ, ਅਲੱਗ-ਅਲੱਗ ਇਲਾਕਿਆਂ ਦਾ, ਉਹ ਦਿਖਾਉਣ ਦੇ ਲਈ ਖਾਸ ਮਾਧੋਪੁਰ ਹੈਡਵਰਕਸ ਨੂੰ ਕਵਰ ਕਰ ਰਹੇ ਹਾਂ, ਜਿੱਥੇ ਕਿ ਫਲੱਡ ਗੇਟ ਟੁੱਟ ਗਏ ਸੀ, ਜਿੱਥੇ ਜੰਮੂ ਜਾਣ ਵਾਲਾ ਪੁਲ, ਜਿੱਥੇ ਜੰਮੂ ਤੋਂ ਪੰਜਾਬ ਦੇ ਵਿੱਚ ਐਂਟਰ ਹੁੰਦੇ ਨੇ ਲੋਕ, ਉਹ ਜਿਹੜਾ ਪੁਲ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮੇਰੇ ਚਾਰੇ ਪਾਸੇ ਇਸ ਵੇਲੇ ਤਬਾਹੀ ਦੀਆਂ ਉਹ ਤਸਵੀਰਾਂ ਦਿਖਾ ਰਹੇ ਹਾਂ, ਜਦੋਂ ਇਸ ਵੇਲੇ ਪਾਣੀ ਦੇ ਵਿੱਚ ਇਹ ਸਾਰਾ ਜਿਹੜਾ ਇਲਾਕਾ ਚਪੇਟ ਦੇ ਵਿੱਚ ਆ ਜਾਂਦਾ ਹੈ। ਉਹ ਵੇਲਾ ਜਦੋਂ ਹੜ੍ਹਾਂ ਦੀ ਮਾਰ ਦੇ ਹੇਠ ਪੰਜਾਬ ਸੀ। ਹਾਲਾਂਕਿ ਹੁਣ ਪਾਣੀ ਦਾ ਲੈਵਲ ਘਟ ਚੁੱਕਾ ਹੈ, ਪਿੱਛੋਂ ਪਾਣੀ ਜਿਹੜਾ ਵਾ ਉਹ ਨਹੀਂ ਛੱਡਿਆ ਜਾ ਰਿਹਾ, ਇਸ ਕਰਕੇ ਤੁਹਾਨੂੰ ਉਨਾ ਪਾਣੀ ਨਹੀਂ ਦਿਸਣਾ, ਪਰ ਉਹ ਪੁਰਾਣੀਆਂ ਤਸਵੀਰਾਂ ਨਾਲ ਦੀ ਨਾਲ ਤੁਹਾਨੂੰ ਦਿਖਾ ਰਹੇ ਹਾਂ, ਜਦੋਂ ਇੱਥੇ ਪਾਣੀ ਦਾ ਲੈਵਲ ਇੰਨਾ ਜ਼ਿਆਦਾ ਸੀ ਕਿ ਉਸ ਪਾਣੀ ਦੀ ਰਫ਼ਤਾਰ ਨੇ ਸਾਰੀਆਂ ਇਮਾਰਤਾਂ, ਸਾਰੇ ਪੁਲ ਜਿਹੜੇ ਆਪਣੀ ਚਪੇਟ ਵਿੱਚ ਲੈ ਕੇ ਪਾਣੀ ਦੇ ਵਿੱਚ, ਤੁਸੀਂ ਦੇਖੋ ਕਿ ਮਲਬਾ, ਇਹ ਤਸਵੀਰਾਂ ਮਲਬੇ ਦੀਆਂ ਨੇ, ਕਿਸ ਤਰੀਕੇ ਦੇ ਨਾਲ ਸਾਰੀਆਂ ਇਮਾਰਤਾਂ ਇੱਥੇ ਢਹਿ ਢੇਰੀ ਹੋ ਜਾਂਦੀਆਂ ਨੇ। ਜੰਮੂ ਦੇ ਲਖਨਪੁਰ ਨੂੰ ਜਾਣ ਵਾਲਾ ਇਹ ਰਸਤਾ ਹੈ ਜੀ, ਜੋ ਇਸ ਵੇਲੇ ਥੱਲੇ ਮਲਬਾ ਬਣ ਚੁੱਕਾ ਹੈ। ਤੁਸੀਂ ਦੇਖੋ ਕਿ ਪੁਲ ਦੇ ਟੋਟੇ-ਟੋਟੇ ਹੋ ਚੁੱਕੇ ਨੇ, ਕੋਈ ਪਿੱਲਰ ਕਿਤੇ ਡਿੱਗਿਆ ਹੋਇਆ ਹੈ, ਕੋਈ ਪਿੱਲਰ ਕਿਤੇ। ਜਿਹੜੀਆਂ ਇਮਾਰਤਾਂ ਨੇ ਜਿੱਥੇ ਸੁਰੱਖਿਆ ਜਵਾਨ ਰਹਿੰਦੇ ਸੀ, ਉਹ ਇਮਾਰਤਾਂ ਤੁਸੀਂ ਦੇਖੋ ਕਿ ਕਿੰਨੀਆਂ ਜ਼ਿਆਦਾ ਢਹਿ ਢੇਰੀ ਹੋ ਗਈਆਂ ਨੇ। ਤੇ ਇੱਕ ਪਾਸੇ ਉਹ ਵੀ ਤਸਵੀਰਾਂ ਨੇ ਜਿੱਥੇ ਕਰੇਨਾਂ ਚੱਲ ਰਹੀਆਂ, ਇਸ ਮਲਬੇ ਨੂੰ ਚੁੱਕਿਆ ਜਾ ਰਿਹਾ, ਇਸ ਨੂੰ ਦੁਬਾਰਾ ਰਿਪੇਅਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਜਿਨ੍ਹਾਂ ਨੇ ਇਹ ਤਸਵੀਰਾਂ ਆਪਣੀਆਂ ਅੱਖਾਂ ਦੇ ਨਾਲ ਦੇਖੀਆਂ, ਉਹ ਸਥਾਨਕ ਲੋਕ ਕੀ ਕਹਿ ਰਹੇ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਨੀ ਹੈ। ਬਾਈ ਜੀ, ਤੁਸੀਂ ਇਸੇ ਪਠਾਨਕੋਟ ਇਲਾਕੇ ਦੇ ਹੋ?
जी नमस्कार मैम, मैं इधर से हूँ, कठुआ से हूँ लोकल।
ਅੱਛਾ, ਅਸੀਂ ਉੱਥੋਂ ਇੱਥੇ ਤੱਕ ਆਏ ਹਾਂ, ਬੜੀ ਮੁਸ਼ਕਲ ਦੇ ਨਾਲ ਪਹੁੰਚੇ ਹਾਂ।
हम्म।
ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਨਾ ਤਬਾਹੀ ਕਿੰਨੀ ਆ। ਇਹ ਦੇਖਿਆ ਸੀ ਕਿ ਜਦੋਂ ਮੰਜ਼ਰ ਸੀ ਪਾਣੀ ਦਾ, ਕਿੰਨਾ ਕੁ ਡਰ ਉਦੋਂ ਹੈਗਾ ਸੀ?
काफ़ी ज़्यादा मतलब पानी था, काफ़ी ज़्यादा पब्लिक मतलब डिस्टर्ब हुई थी इधर जाके, क्योंकि ये जो रोड था लिंक करता था मतलब पंजाब से जम्मू तक, तो मतलब काफ़ी ज़्यादा मतलब डिस्टर्बेंस हुई पब्लिक को, मतलब आम पब्लिक को आगे पीछे जो भी मतलब सामान आने जाने का कम्युनिकेशन सिस्टम पूरा ही कट हो चुका था इधर से।
ਅੱਛਾ, ਤੁਹਾਨੂੰ ਜਦੋਂ ਪਤਾ ਲੱਗਾ ਕਿ ਪਾਣੀ ਹੁਣ ਆਪਣੇ ਪਠਾਨਕੋਟ ਵਿੱਚ ਐਂਟਰ ਕਰਨ ਵਾਲਾ, ਕਿਉਂਕਿ ਗੇਟ ਜਿਹੜੇ ਫਲੱਡ ਗੇਟ ਆ ਟੁੱਟ ਚੁੱਕੇ ਆ, ਉਸ ਵੇਲੇ ਕਿੱਦਾਂ ਦੀ ਸਿਚੁਏਸ਼ਨ ਸੀ?
काफ़ी ज़्यादा मतलब डरावनी सिचुएशन थी, मतलब पूरे पानी ही पानी था आगे पीछे, बिल्डिंगें थी पूरे मतलब मतलब मैस्ड अप हो गई थी सब कुछ ही, मतलब रोड राड तो पूरा ही उसी टाइम ख़त्म हो गया था।
ਹਾਂ, ਪਤਾ ਲੱਗ ਗਿਆ ਸੀ ਕਿ ਬਿਲਡਿੰਗਾਂ ਟੁੱਟ ਗਈਆਂ, ਗੇਟ ਟੁੱਟ ਗਏ, ਪੁਲ ਥੱਲੇ ਡਿੱਗ ਗਿਆ ਵਾ?
हाँ जी जी जी, सब सा, सामने आहिस्ता आहिस्ता नीचे आ रहा था सारा कुछ ही, मतलब धस रहा था, जैसे बीच में धसता ना बीच में, सारा ऐसे था, मतलब टूटा फूट रहा था आगे पीछे, मतलब काफ़ी ज़्यादा डरावना माहौल था तब उस टाइम।
ਕਿੱਦਾਂ ਪਤਾ ਲੱਗਦਾ? ਅੱਛਾ, ਫਿਰ ਤਾਂ ਲੱਗਦਾ ਹੋਣਾ ਕਿ ਰਾਵੀ ਦਾ ਪਾਣੀ ਜਿਹੜਾ ਹੁਣ ਤੁਹਾਡੇ ਇਲਾਕਿਆਂ ਵੱਲ ਨਾ ਆ ਜਾਵੇ, ਨੁਕਸਾਨ ਕਿੰਨਾ ਕੁ ਹੋ ਗਿਆ?
हाँ वही था। हाँ काफ़ी ज़्यादा नुकसान हुआ, मतलब काफ़ी ज़्यादा, मतलब जितना बोल सकते हो, मतलब अभी तो मेरे को लगता है साल डेढ़ साल तो लगेगा ही लगेगा मतलब इसको रिकवर करने के चक्कर में।
ਲੱਗ ਜਾਏਗਾ।
हम्म।
ਹਾਂ, ਹੁਣ ਆਪਾਂ ਦੇਖ ਰਹੇ ਹਾਂ ਕਰੇਨਾਂ ਚੱਲ ਰਹੀਆਂ ਹਨਾ, ਮੁਲਾਜ਼ਮਾਂ ਨਾਲ ਗੱਲ ਕੀਤੀ, ਉਹ ਕਹਿੰਦੇ ਹੱਲੇ ਤਾਂ ਅਸੀਂ ਜਾਂਚ ਕਰ ਰਹੇ ਹਾਂ, ਨੁਕਸਾਨ ਤਾਂ ਸਾਨੂੰ ਹੱਲੇ ਪਤਾ ਹੀ ਨਹੀਂ ਕਿੰਨਾ ਜ਼ਿਆਦਾ ਹੋ ਗਿਆ, ਹੱਲੇ ਤਾਂ ਅਸੀਂ ਚੈੱਕ ਕਰ ਰਹੇ ਹਾਂ।
हाँ अभी तो अभी कोई हाँ अभी तो पता ही नहीं है कि कहाँ कहाँ नुकसान हुआ। ये तो आपको आमने सामने मिल रहा है, क्या पता जहाँ जहाँ पानी गया नुकसान तो वहाँ वहाँ होता ही गया सभी कुछ जगह।
ਹਾਂ, ਇਹ ਇਹ ਇਮਾਰਤਾਂ ਜਿਹੜੀਆਂ ਢਹਿ ਢੇਰੀ ਹੋ ਗਈਆਂ ਹਨਾ, ਉਹ ਦੇਖੋ ਉਧਰ ਵੀ ਜਿਹੜੀ ਆ ਐਨੀਮਲ ਹਸਬੈਂਡਰੀ ਆ, ਇਹ ਲੋਕ ਰਹਿੰਦੇ ਸੀ ਕਿ ਸੁਰੱਖਿਆ ਜਵਾਨ ਰਹਿੰਦੇ ਸੀ ਇੱਥੇ?
मैम इधर में भी शायद इधर ऑफिस था इनका कोई, तो इधर वही रहते थे।
ਅੱਛਾ, ਮੁਲਾਜ਼ਮ ਰਹਿੰਦੇ ਸੀ।
हाँ मुलाजिम गवर्नमेंट एम्प्लॉय वगैरह रहते थे। हाँ
ਅੱਛਾ, ਜਦੋਂ ਕਹਿੰਦੇ ਮੁਲਾਜ਼ਮ ਇੱਥੇ ਮੌਤ ਹੋ ਜਾਂਦੀ, ਉਹ ਦੇਖਿਆ ਸੀ ਹੈਲੀਕਾਪਟਰ ਜਦੋਂ ਆਏ ਸੀ ਰੈਸਕਿਊ ਕੀਤਾ, ਪਤਾ ਲੱਗਿਆ ਸੀ?
नहीं मैम, तब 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 नहीं थे हम इधर।
ਕੀ ਪਤਾ ਲੱਗਾ ਸੀ?
हाँ वीडियो देखा था, सामने आया था जो पठानकोट से, मतलब उनका एयर फोर्स वालों का वो आया था, प्लेन आया था, उससे मतलब बंदे को बड़ी मुश्किल से उठाया उन्होंने, मतलब दूसरे या पता नहीं में भी शायद तीन चार दिन के बाद मिला था वो डेड बॉडी।
ਹਾਂ ਹਾਂ, ਡੈੱਡ ਬੋਡੀ ਕੱਢਣੀ ਵੀ ਬੜੀ ਮੁਸ਼ਕਲ ਹੋ ਗਈ, ਕਹਿੰਦੇ ਫਸੀ ਹੋਈ ਸੀ ਨਾ।
हाँ मैम, हाँ काफ़ी मतलब गेट के नीचे बिल्कुल धंसा हुआ था पूरा, आगे पीछे करके फिर निकाला था उसको।
ਹਾਂ, ਜਿਹੜੇ ਬਾਕੀ ਮੁਲਾਜ਼ਮ ਸੀ ਉਹਨਾਂ ਨੂੰ ਫਿਰ ਕਿੱਦਾਂ ਕੱਢਿਆ, ਹੈਲੀਕਾਪਟਰ 'ਚ ਲੈ ਕੇ ਗਏ ਸੀ?
हेलीकॉप्टर में ही लेके गए थे सभी को।
ਹੂੰ, ਤੇ ਬਿਲਕੁਲ ਇਹ ਲੋਕ ਨੇ ਜਿਨ੍ਹਾਂ ਨੂੰ ਜਦੋਂ ਖਬਰ ਪਤਾ ਲੱਗਦੀ ਹੈ ਕਿ ਸਾਡੇ ਇਲਾਕੇ ਦੇ ਵਿੱਚ ਆਹ ਹਾਲ ਹੋ ਚੁੱਕਿਆ ਹੈ, ਤਾਂ ਉਸ ਵੇਲੇ ਸਾਰੇ ਇਲਾਕੇ ਨੂੰ ਭਾਜੜਾਂ ਪੈ ਜਾਂਦੀਆਂ। ਤੇ ਤਸਵੀਰਾਂ ਮੇਰੇ ਚਾਰੇ ਪਾਸੇ ਉਸ ਤਬਾਹੀ ਦੀਆਂ ਅਸੀਂ ਇਨਸਾਨ ਤੁਹਾਨੂੰ ਦਿਖਾ ਰਹੇ ਹਾਂ ਕਿ ਪੰਜਾਬ ਦੇ ਕਿੰਨੇ ਲੋਕ ਇਸ ਵੇਲੇ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਕੇ ਮਰ ਚੁੱਕੇ ਨੇ, ਕਿੰਨੇ ਪਸ਼ੂ ਜਿਹੜੇ ਆ ਉਹ ਰੁੜ ਰੁੜ ਕੇ ਕਿੱਧਰੇ ਬਾਰਡਰ ਤੋਂ ਵੀ ਕ੍ਰਾਸ ਕਰਕੇ ਕਦੇ ਪਾਕਿਸਤਾਨ ਦੇ ਵੱਲ, ਕਦੇ ਕਿਸੇ ਏਰੀਆ ਦੇ ਵੱਲ ਰੁੜ ਗਏ। ਉਹਨਾਂ ਪਸ਼ੂਆਂ ਦਾ, ਬੇਜ਼ੁਬਾਨਾਂ ਦਾ ਨੁਕਸਾਨ ਹੋ ਗਿਆ, ਲੋਕਾਂ ਦਾ ਨੁਕਸਾਨ ਹੋ ਗਿਆ। ਸਭ ਤੋਂ ਵੱਡੀ ਗੱਲ, ਜਿਨ੍ਹਾਂ ਨੇ ਆਪਣੇ ਆਸ਼ੀਆਨੇ ਬਣਾਏ, ਐਨੀਆਂ ਮਿਹਨਤਾਂ ਮਜ਼ਦੂਰੀਆਂ ਕਰਕੇ, ਉਹ ਆਸ਼ੀਆਨੇ ਵੀ ਪਾਣੀ ਨੇ ਮਲਬੇ ਬਣਾ ਦਿੱਤੇ, ਮਿੱਟੀ ਬਣਾ ਦਿੱਤੀ। ਉਹ ਕਿਸਾਨਾਂ ਦੀ ਖੇਤੀ ਜਿਹੜੀ ਹੈ ਅੱਜ ਗਾਰ ਬਣ ਚੁੱਕੀ ਹੈ, ਉਹ ਖੇਤ ਨਹੀਂ ਦਿਖਦੇ। ਅੱਜ ਖੇਤਾਂ ਦੇ ਵਿੱਚ ਉਹ ਗਾਰਾ, ਉਹ ਰੇਤ ਹੀ ਦਿਸਦੀ ਹੈ, ਜਿਸ ਨੂੰ ਸ਼ਾਇਦ ਦੁਬਾਰਾ ਉਪਜਾਊ ਬਣਾਉਣ ਦੇ ਵਿੱਚ ਬਹੁਤ ਸਮਾਂ ਪੰਜਾਬ ਨੂੰ ਲੱਗ ਜਾਣਾ ਹੈ। ਤਾਂ ਮਾਧੋਪੁਰ ਹੈੱਡਵਰਕਸ ਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾਂ ਇਸ ਸ਼ਹਿਰ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ, ਇਹ ਲਾਈਵ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਦੇਖੋ, ਮੇਰੇ ਚਾਰੇ ਪਾਸੇ ਤਬਾਹੀ ਹੀ ਤਬਾਹੀ ਹੈ। ਇਸ ਨੂੰ ਕਦੋਂ ਰਿਪੇਅਰ ਕੀਤਾ ਜਾਂਦਾ ਹੈ, ਕਿੰਨਾ ਸਮਾਂ ਲੱਗਦਾ ਹੈ, ਦੁਬਾਰਾ ਇਹ ਜਿਹੜੀਆਂ ਆਲੀਸ਼ਾਨ ਬਿਲਡਿੰਗਾਂ ਸੀ ਇੱਥੇ ਦੁਬਾਰਾ ਕਿੱਦਾਂ ਆਪਣੇ ਜਿਹੜੀ ਆ ਸਥਿਰ ਜ਼ਮੀਨ ਤੇ ਖੜੀਆਂ ਹੁੰਦੀਆਂ ਨੇ, ਇਹ ਜ਼ਰੂਰ ਇਸ ਨੂੰ ਟਾਈਮ ਜ਼ਰੂਰ ਲੱਗੇਗਾ, ਪਰ ਦੁਬਾਰਾ ਦੇਖਣ ਵਾਲੀ ਗੱਲ ਬਣੇਗੀ। ਪਰ ਪ੍ਰਸ਼ਾਸਨ ਦੇ ਵੱਲੋਂ ਪ੍ਰਬੰਧ ਜ਼ਰੂਰ ਕੀਤੇ ਜਾ ਰਹੇ ਆ। ਤਾਂ ਤਸਵੀਰਾਂ ਮੈਂ ਗੁਰਦੀਪ ਕੌਰ, ਕੈਮਰਾਮੈਨ ਸਾਥੀ ਸੁਖਵਿੰਦਰ ਸਿੰਘ ਜੀ ਦੇ ਨਾਲ ਤੁਹਾਨੂੰ Daily Post Punjabi ਤੇ ਦਿਖਾ ਰਹੇ ਹਾਂ।